ਬਠਿੰਡਾ ਦੇ ਸ਼ੀਸ਼ ਮਹਿਲ ਕਲੋਨੀ ਦੇ ਪਿੱਛੇ ਲੰਘਦੇ ਰਜਵਾਹੇ 'ਚ ਪਾੜਾ ਪੈਣ ਕਾਰਨ ਸੱਤਰ ਏਕੜ ਖੇਤਾਂ ਤੇ ਅੱਠ ਘਰਾਂ 'ਚ ਪਾਣੀ ਭਰ ਗਿਆ। ਇਸ ਦੇ ਨਾਲ ਖੇਤਾਂ 'ਚ ਲੱਗੇ ਨਰਮੇ ਦੀ ਫਸਲ ਖਰਾਬ ਹੋ ਗਈ ਤੇ ਕਿਸਾਨਾਂ ਦਾ ਦੋਸ਼ ਹੈ ਕਿ ਉੱਨੀ ਸੌ ਬਿਆਸੀ ਤੋਂ ਬਾਅਦ ਰਜਵਾਹੇ ਦੀ ਰਿਪੇਅਰ ਨਹੀਂ ਹੋਈ, ਜਿਸ ਕਾਰਨ ਇਸ ਦੀ ਹਾਲਤ ਬਹੁਤ ਖਸਤਾ ਬਣੀ ਹੋਈ ਹੈ। ਕਿਸਾਨ ਆਪਣੇ ਨੁਕਸਾਨ ਦੇ ਲਈ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
ਲਾਪਰਵਾਹੀ ਦੇ ਨਾਲ ਨਾ ਕੋਈ ਇਹਦੀ ਮੁਰੰਮਤ ਕਰਦੇ ਆ, ਨਾ ਇਹਦੀ ਕੋਈ ਦੇਖ ਸੰਭਾਲ ਹੈ ਤੇ ਡੇਢ ਦੋ ਮਹੀਨਿਆਂ ਦੇ ਵਿੱਚ ਤਿੰਨ ਵਾਰੀ ਸੂਆ ਟੁੱਟ ਚੁੱਕਾ ਜੀ। ਇਹ ਤਕਰੀਬਨ ਦੋ ਕਿਲੋਮੀਟਰ ਏਰੀਏ 'ਚ ਤਿੰਨ ਵਾਰੀ ਸੂਆ ਟੁੱਟ ਗਿਆ ਜੀ। ਇਹਦੀ ਕੋਈ ਸੰਭਾਲ ਨਹੀਂ, ਕੋਈ ਦੇਖ ਨਹੀਂ, ਕੋਈ ਭਾਲ ਨਹੀਂ, ਕੋਈ ਸੁਣਵਾਈ ਨਹੀਂ ਜੀ। ਸਾਡੀ ਫਸਲ ਮਾਰੀ ਗਈ, ਸਾਨੂੰ ਇਹਦਾ ਮੁਆਵਜ਼ਾ ਮਿਲਿਆ ਜਾਵੇ।
ਚਾਲੀ ਪੰਜਾਹ ਕਿੱਲੇ ਨਰਮਾ ਜਿਹੜਾ ਬਿਲਕੁਲ ਡੁੱਬ ਚੁੱਕਿਆ ਹੁਣ ਤੱਕ। ਆ ਤੁਸੀਂ ਦੇਖ ਸਕਦੇ ਹੋ, ਪਾਣੀ ਨਾਲ ਫੁੱਲ ਭਰਿਆ ਹੋਇਆ। ਇਹ ਜਿਹੜਾ ਨਹਿਰ ਹੈ, ਸੂਆ, ਇਹ ਬਿਲਕੁਲ ਇਹਦੀ ਹਾਲਤ ਖਸਤਾ ਹੈ। ਇਹਦੀ ਨਾ ਸਫਾਈ ਹੋਣ ਦੀ ਵਜ੍ਹਾ ਨਾਲ, ਨਾ ਰਿਪੇਅਰ ਹੋਣ ਦੀ ਵਜ੍ਹਾ ਨਾਲ ਇਹ ਟੁੱਟਿਆ। ਇਹ ਸਾਡਾ ਘਰ ਦੀਆਂ ਕੰਧਾਂ ਬਿਲਕੁਲ ਟੇਢੀਆਂ ਹੋ ਚੁੱਕੀਆਂ, ਡਿੱਗਣ ਦੇ ਕਿਨਾਰੇ ਹੈ।
ਮੌਕੇ ਤੇ ਪਹੁੰਚੇ ਤਹਿਸੀਲਦਾਰ ਤੇ ਪਟਵਾਰੀ ਨੇ ਪਾਣੀ ਕਾਰਨ ਹੋਏ ਨੁਕਸਾਨ ਦੀ ਰਿਪੋਰਟ ਪ੍ਰਸ਼ਾਸਨ ਨੂੰ ਭੇਜਣ ਦਾ ਭਰੋਸਾ ਦਿੱਤਾ।
ਇਹ ਰਾਤ ਕਿਸੇ ਕਾਰਨ ਕਰਕੇ ਪੈ ਗਿਆ ਜੀ। ਅਸੀਂ ਰਾਤ ਦੇ ਤਹਿਸੀਲਦਾਰ ਸਾਹਿਬ ਤੇ ਮੈਂ ਇੱਥੇ ਆ ਜੀ, ਇਹਦੀ ਲਗਾਤਾਰ ਇਹਦੇ ਨਾਲ ਇਨ ਟੱਚ ਆ ਜੀ ਤੇ ਇਹਦੀ ਰਿਪੋਰਟ ਭੇਜਤੀ ਹੈ ਉੱਚ ਅਧਿਕਾਰੀਆਂ ਨੂੰ ਜੀ, ਫਸਲ ਦੀ ਤੇ ਮਕਾਨਾਂ ਦੀ।
ਉਧਰ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਐਕਸੀਐਨ ਉਪਕਾਰ ਸਿੰਘ ਇਸ ਮਾਮਲੇ 'ਚ ਕੈਮਰੇ ਤੇ ਬਿਨਾਂ ਕੁਝ ਬੋਲੇ ਮੌਕਾ ਵੇਖ ਖਿਸਕ ਗਏ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।